ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ Sukhbir Badal ਦੀ ਧੌਣ ਦੇ ਵਿੱਚੋਂ ਵੀ ਕਿੱਲਾ ਕੱਢ ਦਿੱਤਾ। ਜਿਸ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋਇਆ ਸੀ, ਉਸੇ ਹੀ ਪ੍ਰਕਾਰ ਖੁਦ ਮੁੱਖ ਮੰਤਰੀ ਦੀ ਸਟੇਟਮੈਂਟ ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਪੰਜਾਬ ਦੇ ਲੋਕਾਂ ਨੂੰ ਪਿੱਛੇ ਲਾਉਣ ਦਾ ਕੰਮ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਵੀ ਕੀਤਾ ਸੀ, ਤਾਂ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਕਹਿਣ ਤੇ, ਕਿਉਂਕਿ ਪੰਜਾਬ ਦੇ ਇਕੱਲੇ ਲੋਕ ਹੀ ਨਹੀਂ ਬਲਕਿ ਕਈ ਕਾਂਗਰਸੀ ਲੀਡਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਉਕਸਾ ਦਿੱਤਾ ਸੀ ਕਿ ਤੁਸੀਂ ਬਾਦਲਾਂ ਦੇ ਉੱਤੇ ਐਕਸ਼ਨ ਨਹੀਂ ਕਰਦੇ, ਤੁਸੀਂ ਵੱਡੇ ਮਗਰਮੱਛ ਨਹੀਂ ਫੜਦੇ। ਪਰ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਦਾ ਐਕਸ਼ਨ ਹੁੰਦਾ, ਬਿਕਰਮ ਮਜੀਠੀਆ ਤੇ ਪਹਿਲਾ ਐਕਸ਼ਨ, ਹੁਣ ਸੁਖਬੀਰ ਸਿੰਘ ਬਾਦਲ ਬਾਰੇ ਬਹੁਤ ਵੱਡੇ ਐਕਸ਼ਨ ਦੇ ਨਾਲ ਮੁੱਖ ਮੰਤਰੀ ਕੀ ਕਹਿ ਰਹੇ ਨੇ, ਇਹ ਤੁਹਾਡੇ ਨਾਲ ਅੱਜ ਖਬਰ ਸਾਂਝੀ ਕਰਨੀ। ਕਿਉਂਕਿ ਤਰਨ ਤਾਰਨ ਦੇ ਵਿੱਚ ਜਿਹੜੀ ਚੋਣ ਹਾਰੀ ਆ ਨਾ ਅਕਾਲੀ ਦਲ ਨੇ, ਤਾਂ ਉਸ ਚੋਣ ਨੂੰ ਲੈ ਕੇ ਵੀ ਬਹੁਤ ਵੱਡੇ ਵੱਡੇ ਖੁਲਾਸੇ ਮੁੱਖ ਮੰਤਰੀ ਕਰਨਗੇ। ਤੇ ਬਾਕੀ ਭਾਈ ਪੰਜਾਬ ਦੇ ਲੋਕਾਂ ਨੇ ਕਿਹਾ ਸੀ, ਕਹਿੰਦੇ ਸੁਖਬੀਰ ਬਾਦਲ ਬਹੁਤ ਜ਼ਿਆਦਾ ਪੰਜਾਬ ਭਰ ਦੇ ਵਿੱਚ ਸਰਕਾਰ ਦੇ ਵਿਰੁੱਧ ਔਰ ਪੰਜਾਬ ਦੇ ਵਿਰੁੱਧ ਕੁਝ ਐਸੀ ਰਣਨੀਤੀ ਬਣਾ ਰਹੇ ਸੀ ਜਿਨ੍ਹਾਂ ਦੀ ਵੱਡੇ ਪੱਧਰ ਦੇ ਉੱਤੇ ਪੋਲ ਖੁੱਲ ਗਈ ਹੈ। ਤੇ ਜਿਹੜੇ ਇਹਨਾਂ ਦੇ ਪੱਤਰਕਾਰ ਮਨਿੰਦਰ ਸਿੰਘ ਸਿੱਧੂ ਉਹਨਾਂ ਦੀ ਇੰਟਰਵਿਊ ਕਰਕੇ ਲੈ ਕੇ ਆਉਂਦੇ ਨੇ, ਉਹਦੇ ਵਿੱਚ ਸੁਖਬੀਰ ਬਾਦਲ ਨੇ ਕੀ ਕਿਹਾ ਸੀ ਉਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ। ਪਹਿਲੀ ਖਬਰ ਹੈ ਜਿਹੜੀ, ਮੁੱਖ ਮੰਤਰੀ ਨੇ ਬਾਦਲਾਂ ਤੇ ਕੀ ਐਕਸ਼ਨ ਕਰ ਦਿੱਤਾ, ਯਾਨੀ ਸੁਖਬੀਰ ਸਿੰਘ ਬਾਦਲ ਨੂੰ ਕੀ ਨਾਭਾ ਦੀ ਜੇਲ੍ਹ ਦੇ ਵਿੱਚ ਸਿੱਟਣਗੇ ਜਾਂ ਡਿਬਰੂਗੜ੍ਹ ਦੇ ਵਿੱਚ ਸਿੱਟ ਦੇਣਗੇ? ਕਿਉਂਕਿ ਪੰਜਾਬ ਦੇ ਲੋਕ ਤਾਂ ਭਾਈ ਇਹੀ ਕਹਿ ਰਹੇ ਨੇ, ਕਹਿੰਦੇ ਜੀ ਸੁਖਬੀਰ ਬਾਦਲ ਹੋਵੇ, ਚਾਹੇ ਹੋਵੇ ਬਿਕਰਮ ਮਜੀਠੀਆ, ਚਾਹੇ ਹੋਵੇ ਹਰਸਿਮਰਤ ਕੌਰ ਬਾਦਲ, ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਣਾ ਚਾਹੀਦਾ, ਕਿਉਂਕਿ ਉਹਨਾਂ ਕਾਂਗਰਸ ਨਹੀਂ ਜਿੰਨਾ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਨੁਕਸਾਨ ਕੀਤਾ, ਉਹ ਵੀ ਚਿੱਟੇ ਦੇ ਨਾਲ ਕੀਤਾ। ਤਾਂ ਹੁਣ ਆਜੋ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਕੀ ਆ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਬਾਦਲਾਂ ਬਾਰੇ ਕੀ ਕਹਿ ਰਹੇ ਆ, ਸੁਣੋ।
ਤਾਂ ਰੱਬ ਨੇ ਡਿਊਟੀ ਲਾਤੀ, ਹੁਣ ਤਾਂ ਇਹਨਾਂ ਦੀਆਂ ਧੌਣਾਂ ਚੋਂ ਕਿੱਲੇ ਕੱਢਣੇ ਕੱਢਣੇ ਨੇ ਬਸ। ਹੁਣ ਰੱਬ ਨੇ ਡਿਊਟੀ ਲਾਈ ਹੈ ਧੌਣਾਂ ਚੋਂ ਕਿੱਲੇ ਕੱਢਣ ਦੀ। ਕਾਂਗਰਸੀਆਂ ਤੇ ਅਕਾਲੀਆਂ ਦਾ ਚਾਰ ਨੁਕਾਤੀ ਪ੍ਰੋਗਰਾਮ ਯਾਦ ਰੱਖ ਲਿਓ: ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ।
ਸੋ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੱਲ ਕਹੀ ਹੈ ਨਾ, ਇਸ ਗੱਲ ਨੂੰ ਮਜ਼ਾਕ ਦੇ ਵਿੱਚ ਨਹੀਂ ਲੈਣਾ। ਦਰਅਸਲ ਦੇ ਵਿੱਚ ਇਹ ਗੱਲ ਪਹਿਲਾਂ ਅਸੀਂ ਵੀ ਸਿੱਧ ਕਰ ਚੁੱਕੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣ ਦਾ ਮਕਸਦ ਕੀ ਸੀ ਕਿ ਜਿੰਨਾ ਵੀ ਪਰਿਵਾਰ ਆ ਨਾ, ਜਿੰਨਾ ਵੀ ਟੱਬਰ ਆ ਇਹਨਾਂ ਬਾਦਲਾਂ ਦਾ, ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਪਰਿਵਾਰ ਦੇ ਵਿੱਚੋਂ ਲੀਡਰਸ਼ਿਪ ਦੇ ਵਿੱਚ ਜਾਣੇ ਚਾਹੀਦੇ ਆ ਲੋਕ, ਤੇ ਜਿਹੜੇ ਹੋਰ ਲੋਕ ਨੇ, ਜਿਵੇਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ, ਉਹਨਾਂ ਨੂੰ ਬੇਹੱਦ ਜ਼ਿਆਦਾ ਚੁੱਭਦੇ ਨੇ, ਕਿਉਂਕਿ ਭਾਈ ਪੱਚੀ ਸਾਲ ਤੱਕ ਜਿਹੜੇ ਲੋਕ ਰਾਜ ਕਰ ਗਏ ਉਹਨਾਂ ਨੂੰ ਐਸਾ ਮੂੰਹ ਪਾ ਦਿੱਤਾ ਸਾਡੇ ਪੰਜਾਬ ਦੇ ਲੋਕਾਂ ਨੇ, ਉਹ ਕੁਰਸੀ ਨੂੰ ਛੱਡ ਕੇ ਵੀ ਜੀ ਨਹੀਂ ਰਹੇ।
ਉਹ ਮਰ ਰਹੇ ਨੇ ਕਿ ਪੰਜਾਬ ਦੀ ਕੁਰਸੀ, ਉਹ ਮੁੱਖ ਮੰਤਰੀ ਦੀ ਕੁਰਸੀ ਕਦੋਂ ਆਊਗੀ ਜਿਹੜੀ ਦੇ ਨਾਲ ਫੇਰ ਤੋਂ ਪੰਜਾਬ ਨੂੰ ਉਸੇ ਦਿਸ਼ਾ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਨਾ, ਪੰਜਾਬ ਦੀ ਸਰਕਾਰ ਤੋਂ ਬਦਲਾ ਲੈਣਾ। ਅੱਛਾ, ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿੰਦੇ ਨੇ? ਕਹਿੰਦੇ ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਪਰਿਵਾਰ ਤੋਂ ਬਿਨਾਂ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਜਾਂ ਫਿਰ ਸਰਕਾਰ ਕਿਸੇ ਦੀ ਨਾ ਹੋਵੇ, ਸਾਡੀ ਹੋਣੀ ਚਾਹੀਦੀ ਹੈ। ਇਹ ਸੁਖਬੀਰ ਸਿੰਘ ਬਾਦਲ ਇੱਕ ਇੰਟਰਵਿਊ ਦੇ ਵਿੱਚ ਕਹਿ ਵੀ ਚੁੱਕੇ ਨੇ। ਔਰ ਦੂਜੇ ਪਾਸੇ ਆਜੋ ਜੀ, ਕਹਿੰਦੇ ਜਿਹੜਾ ਇਹਨਾਂ ਦਾ ਭਤੀਜਾ ਨਾ, ਉਹਦੀ ਉਮਰ ਹਾਲੇ ਚੌਦਾਂ ਕੁ ਸਾਲ ਹੈ, ਪਰ ਉਹ ਕੀ ਕਹਿੰਦਾ? ਕਹਿੰਦਾ ਅਸੀਂ ਪੰਜਾਬ ਦੇ ਵਿੱਚ ਹਾਲੇ ਰਾਜ ਕਰਨਾ, ਯਾਨੀ ਕਹਿੰਦਾ ਅਸੀਂ ਮੁੱਖ ਮੰਤਰੀ ਬਣਨਾ, ਭਤੀਜਾ ਹੈ ਸੁਖਬੀਰ ਬਾਦਲ ਦਾ। ਤੇ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਲੋਕ ਜਿਸ ਤਰ੍ਹਾਂ ਕੇਜਰੀਵਾਲ ਨੂੰ ਕਹਿੰਦੇ ਆ ਨਾ ਕਿ ਮੁੱਖ ਮੰਤਰੀ ਤੋਂ ਪਿੱਛੇ ਹਟ ਜਾਵੇ, ਐਸੇ ਹੀ ਪ੍ਰਕਾਰ ਬਾਦਲਾਂ ਦਾ ਬਿਲਕੁਲ ਪੱਤਾ ਸਾਫ਼ ਕਰ ਦਿੱਤਾ। ਤਾਂ ਇਹਨਾਂ ਦੇ ਛੋਟੇ ਛੋਟੇ ਬੱਚੇ ਕਹਿ ਰਹੇ ਨੇ ਕਿ ਹਾਲੇ ਪੰਜਾਬ ਅਸੀਂ ਲੁੱਟਣਾ, ਯਾਨੀ ਸੁਖਬੀਰ ਬਾਦਲ ਨੇ ਤਾਂ ਪੱਚੀ ਸਾਲ ਲੁੱਟਿਆ, ਬੜੀ ਐਸ਼ ਕੀਤੀ ਹੈ, ਪੰਜਾਬ ਦੇ ਲੋਕਾਂ ਨੂੰ ਮਾਰਿਆ, ਬਹੁਤ ਵੱਡੇ ਵੱਡੇ ਤਸਕਰ ਪੈਦਾ ਕੀਤੇ ਇਹਨਾਂ ਅਕਾਲੀਆਂ ਨੇ। ਕਿਉਂਕਿ ਕੱਲ ਵੀ ਇੱਕ ਨਾਈ ਦੀ ਦੁਕਾਨ ਦੇ ਵਿੱਚੋਂ ਦੋ ਕਿਲੋ ਚਿੱਟਾ ਫੜਿਆ ਗਿਆ। ਤਾਂ ਉਹ ਚਿੱਟਾ ਚਲਾਉਣ ਵਾਲਾ ਕੌਣ ਸੀ? ਜਿਹੜਾ ਮੂੰਹ ਇਹਨਾਂ ਨੇ ਪਾਇਆ ਨਾ ਅਕਾਲੀਆਂ ਨੇ ਪਹਿਲਾਂ ਆਪਣੇ ਰਾਜ ਦੇ ਅੰਦਰ, ਉਹ ਅੱਜ ਉੱਭਰ ਕੇ ਸਾਹਮਣੇ ਆ ਰਿਹਾ ਤੇ ਪੰਜਾਬ ਦੀ ਸਰਕਾਰ ਉਹਨਾਂ ਉੱਤੇ ਨੱਥ ਪਾ ਰਹੀ ਹੈ। ਇਸ ਕਰਕੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ, ਕਹਿੰਦੀ ਸਾਡੇ ਰਾਜ ਦੇ ਵਿੱਚ ਦਸ ਸਾਲ ਸਾਡੀ ਸਰਕਾਰ ਰਹੀ ਹੈ, ਸਾਡੇ ਰਾਜ ਦੇ ਵਿੱਚ ਚਿੱਟਾ ਕਦੇ ਦੇਖਿਆ ਸੀ? ਇਹ ਗੱਲ ਕਹੀ ਤਾਂ ਚਿੱਟਾ ਤੁਹਾਡੇ ਹੀ ਰਾਜ ਦੇ ਵਿੱਚ ਆਇਆ ਸੀ। ਉਹਨੇ ਇਹ ਗੱਲ ਮੰਨੀ ਵੀ ਹੈ। ਕਹਿੰਦੀ ਸਾਡੇ ਰਾਜ ਦੇ ਵਿੱਚ ਇੰਨੇ ਡਰੋਨ ਨਹੀਂ ਆਉਂਦੇ ਸੀ ਜਿੰਨੇ ਹੁਣ ਆ ਰਹੇ ਨੇ। ਯਾਨੀ ਕਹਿਣ ਦਾ ਭਾਵ, ਯਾਨੀ ਆਉਂਦੇ ਤਾਂ ਜ਼ਰੂਰ ਸੀ ਪਰ ਇੰਨੇ ਨਹੀਂ ਕਹਿੰਦੀ ਆ ਰਹੇ ਸੀ। ਇਹਦਾ ਮਤਲਬ ਕੀ ਹੈ ਕਿ ਸਾਡੇ ਰਾਜ ਦੇ ਅੰਦਰ ਵੀ ਚਿੱਟਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਕਦਾ ਸੀ। ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿੱਧੇ ਤੌਰ ਤੇ ਕਹਿ ਚੁੱਕੇ ਆ, ਕਹਿੰਦਾ ਬਾਦਲਾਂ ਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ ਰਵਾਂਗੇ, ਚਾਹੇ ਬਿਕਰਮ ਮਜੀਠੀਆ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੈ। ਕਿਉਂਕਿ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਰਦੇ ਆ ਨਾ, ਸਿੱਧੇ ਤੌਰ ਤੇ ਧਮਕੀ, ਸ਼ਰੇਆਮ ਪ੍ਰਸ਼ਾਸਨ ਨੂੰ ਧਮਕੀ, ਕਦੇ ਕਿਸੇ ਸਾਬਕਾ ਡੀਜੀਪੀ ਨੂੰ, ਕਦੇ ਕਿਸੇ ਐਸਐਸਪੀ ਨੂੰ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਅੰਗਰੇਜ਼ਾਂ ਦੀ ਤਰ੍ਹਾਂ ਹਕੂਮਤ ਕੀਤੀ ਹੈ। ਉਹ ਕੀੜਾ ਹਲੇ ਤੱਕ ਇਹਨਾਂ ਦੇ ਦਿਮਾਗ ਦੇ ਵਿੱਚ ਬੈਠਾ ਕਿ ਪੰਜਾਬ ਦੇ ਲੋਕ ਹੋਣ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੋਵੇ, ਚਾਹੇ ਪੰਜਾਬ ਦਾ ਕੋਈ ਡੀਜੀਪੀ ਹੈ, ਚਾਹੇ ਪੰਜਾਬ ਦਾ ਕੋਈ ਵੀ ਅਫਸਰ ਹੈ, ਪ੍ਰਸ਼ਾਸਨ ਹੈ, ਚਾਹੇ ਜੋ ਮਰਜ਼ੀ ਹੈ, ਅਸੀਂ ਖੁੱਲ੍ਹੇਆਮ ਧਮਕੀਆਂ ਅੱਜ ਵੀ ਦਿੰਨੇ ਆ, ਕੱਲ ਵੀ ਦੇਵਾਂਗੇ। ਜੇ ਸੱਤਾ ਸਾਡੀ ਲਿਆਤੀ, ਅਸੀਂ ਤੁਹਾਨੂੰ ਉੱਥੇ ਸਿੱਟਾਂਗੇ ਜਿੱਥੇ ਤੁਸੀਂ ਸੋਚਿਆ ਨਹੀਂ ਹੋਣਾ। ਇਹ ਸੁਖਬੀਰ ਬਾਦਲ ਦੀ ਸਟੇਟਮੈਂਟ ਹੈ। ਕੱਲਾ ਮੈਂ ਨਹੀਂ, ਬਹੁਤ ਸਾਰੇ ਪੰਜਾਬ ਦੇ ਲੋਕ ਇਸ ਗੱਲਾਂ ਨੂੰ ਜਾਣਦੇ ਨੇ ਕਿ ਜੇਕਰ ਅਕਾਲੀਆਂ ਦੀ ਸਰਕਾਰ ਆ ਗਈ ਤੇ ਪੰਜਾਬ ਦੇ ਅੰਦਰ ਉਹ ਤਾਂਡਵ ਹੋਣਾ ਕਿ ਤੁਸੀਂ ਅੰਦਾਜ਼ਾ ਨਹੀਂ ਲਾਇਆ ਹੋਣਾ। ਕਿਉਂ? ਕਿਉਂਕਿ ਭਾਈ ਇਹਨਾਂ ਨੂੰ ਹੁਣ ਦਸ ਪੰਦਰਾਂ ਸਾਲ ਹੋ ਗਏ ਅੱਕੇ ਪਏ ਨੇ। ਇਹਨਾਂ ਨੂੰ ਲੱਗਦਾ ਕਿ ਸਾਡੀ ਸਰਕਾਰ ਕਿਵੇਂ ਨਾ ਕਿਵੇਂ ਆ ਜਾਵੇ ਇੱਕ ਵਾਰ, ਫਿਰ ਅਸੀਂ ਉਹ ਬਦਲਾ ਲੈਣਾ, ਪੰਜ ਕੁ ਸਾਲ ਹੀ ਆ ਜੇ ਭਾਵੇਂ।
ਨਾਲੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ, ਕਹਿੰਦੇ ਜੀ ਤੁਸੀਂ ਆਸਟ੍ਰੇਲੀਆ ਭੱਜੋ, ਚਾਹੇ ਭੱਜੋ ਕੈਨੇਡਾ, ਚਾਹੇ ਅਮਰੀਕਾ ਭੱਜੋ, ਤੁਹਾਨੂੰ ਅਸੀਂ ਵਾਪਸ ਲੈ ਕੇ ਆਵਾਂਗੇ ਤੇ ਤੁਹਾਡੀ ਇੱਥੇ ਛਿੱਲ ਲਾਵਾਂਗੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਧਰਮ ਪਤਨੀ ਦੁਆਰਾ ਵੀ ਕਿਹਾ ਗਿਆ। ਫਿਰ ਸੁਖਬੀਰ ਬਾਦਲ ਦੀ ਸਟੇਟਮੈਂਟ ਕਈ ਵਾਰ ਆ ਗਈ ਹੈ ਔਰ ਪੰਜਾਬ ਦੇ ਲੋਕ ਐਸੇ ਖਬਰ ਨੂੰ ਸੁਣ ਕੇ ਪੰਜਾਬ ਦੇ ਲੋਕਾਂ ਨੇ ਆਪਣਾ ਪੱਖ ਆ ਜਿਹੜਾ ਉਹ ਦੂਜੇ ਪਾਸੇ ਧਰ ਦਿੱਤਾ, ਯਾਨੀ ਰੁੱਖ ਬਦਲ ਗਿਆ। ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਕਦੇ ਨਹੀਂ ਬਣਦੀ, ਇਹ ਗੱਲ ਵੀ ਤੈਅ ਆ। ਔਰ ਦੂਜੇ ਪਾਸੇ ਅਕਾਲ ਤਖਤ ਸਾਹਿਬ ਤੋਂ ਵੀ ਬਹੁਤ ਵਾਰ ਇਹਨਾਂ ਨੂੰ ਲੱਤ ਵੱਜ ਚੁੱਕੀ ਹੈ ਤੇ ਕੌਮ ਨੇ ਵੀ ਮਾਰ ਦਿੱਤੀ ਹੈ। ਤਾਂ ਹੁਣ ਵੱਡੀ ਤਿਆਰੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸੇ ਵੇਲੇ ਵੀ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰ ਸਕਦੇ ਨੇ ਔਰ ਵੱਡੇ ਐਕਸ਼ਨ ਦੇ ਨਾਲ ਮਜੀਠੀਏ ਤੱਕ ਉਹਨੂੰ ਵੀ ਲਿਜਾ ਸਕਦੇ ਨੇ, ਕਿਉਂਕਿ ਸਿੱਧੇ ਤੌਰ ਤੇ ਕਹਿ ਦਿੱਤਾ, ਕਹਿੰਦਾ ਜੀ ਧੌਣਾ ਚੋਂ ਕਿੱਲੇ ਹੁਣ ਅਸੀਂ ਕੱਢਾਂਗੇ ਨਾ ਬਾਦਲਾਂ ਦੇ। ਤਾਂ ਹੁਣ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।